ਪਾਸਟਰ ਬਜਿੰਦਰ ਸਿੰਘ ਮੁਰਤੋਂ ਫਸੇ ਵਿਵਾਦ ਦਾ ਦੇ ਵਿੱਚ ਚੰਡੀਗੜ੍ਹ ਵਿਖੇ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ ਕੀਤੀ ਗਈ ਪ੍ਰੈਸ ਕਾਨਫਰੰਸ ਮਾਮਲਾ ਕਿਸਾਨ ਦੇ ਨਾਲ ਕੁੱਟਮਾਰ ਕਰਨ ਦਾ ਵੇਖੋ ਪੂਰੀ ਰਿਪੋਰਟ ਪਾਸਟਰ ਦੇ ਖਿਲਾਫ ਜਿਹੜੀ ਜੰਗ ਅਸੀਂ ਅਸਲ ਚ ਪਖੰਡਵਾਦ ਦੇ ਖਿਲਾਫ ਜਿਹੜੀ ਜੰਗ ਅਸੀਂ ਸ਼ੁਰੂ ਕੀਤੀ ਸੀ ਉਹ ਸਭ ਤੁਹਾਡੇ ਮੀਡੀਆ ਵਾਲੇ ਭਰਾਵਾਂ ਦੀ ਸਾਥ ਦੇ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਹੈਗੇ ਆ ਨਹੀਂ ਤਾਂ ਪਾਸਟਰ ਜਿਹੜਾ ਉਹ ਬਰਜਿੰਦਰ ਬਲਾਤਕਾਰੀ ਮੈਂ ਉਹਨੂੰ ਪਾਸਟਰ ਨਹੀਂ ਕਹਾਂਗਾ ਬਲਾਤਕਾਰੀ ਹਾਂਜੀ ਉਹ ਬਹੁਤ ਵੱਡੀ ਸ਼ੈ ਸੀ ਉਹਨੂੰ ਹਰਾਉਣਾ ਬਹੁਤ ਮੁਸ਼ਕਲ ਸੀਗਾ ਉਸ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਕੁਸ਼ ਕੀਤਾ ਬਹੁਤ ਲੋਕਾਂ ਨੂੰ ਮਾਰਿਆ ਕੁੱਟਿਆ ਤੁਹਾਡੇ ਅੱਜ ਸਾਰੇ ਮੀਡੀਆ ਤੇ ਇੱਕ ਸੀਸੀਟੀਵੀ ਚੱਲ ਰਹੀ ਹੈਗੀ ਆ ਜਿਹਦੇ ਵਿੱਚ ਬਰਜਿੰਦਰ ਇੱਕ ਇੱਕ ਕਿਸਾਨ ਨੂੰ ਖਿੱਚ ਕੇ ਉਹਦੇ ਆਫਿਸ ਤੇ ਲੈ ਕੇ ਜਾਂਦਾ ਤੇ ਉਹਨੂੰ ਮਾਰਦਾ ਕੁੱਟਦਾ ਹੈਗਾ ਉਹਨੂੰ ਅੱਧ ਮਰਿਆ ਕਰਦਾ ਹੈਗਾ ਇਹ ਉਹਦੇ ਨਾਲ ਦੇ ਸਾਥੀ ਦੀ ਫੋਟੋ ਸ਼ਾਇਦ ਹਾਲੇ ਤੱਕ ਤੁਹਾਡੇ ਕਈ ਮੀਡੀਆ ਵਾਲੇ ਮਿੱਤਰਾਂ ਤੱਕ ਪਹੁੰਚ ਚੁੱਕੀ ਹੋਣੀ ਆ 307 ਤੱਕ 307 ਜਾਂ 302 ਬਣਦੀ ਸੀ ਪਰ ਇਸ ਪਰਚੇ ਦੇ ਵਿੱਚ ਪਾਸਟਰ ਨੂੰ ਕਿਸੇ ਨੇ ਹੱਥ ਵੀ ਨਹੀਂ ਲਾਇਆ ਉਸ ਨੇ ਇਸ ਕਿਸਾਨ ਦੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਅੱਡੇ ਤੋਂ ਵੱਡ ਪਿੰਡ ਨੂੰ ਕੁੱਟਿਆ ਅੱਡੇ ਤੋਂ ਵੱਡ ਪਿੰਡ ਦੀਆਂ ਗੱਡੀਆਂ ਤੋੜੀਆਂ ਮੋਟਰਸਾਈਕਲ ਤੋੜੇ ਗੱਲ ਕੀ ਸੀ ਗੱਲ ਸਿਰਫ ਇੰਨੀ ਕੁ ਸੀ ਕਿ ਜਿੱਥੇ ਉਹ ਜਿਹੜਾ ਪਾਸਟਰ ਮੈਂ ਉਹਨੂੰ ਪਾਸਟਰ ਨਹੀਂ ਉਹਨੂੰ ਬਲਾਤਕਾਰੀ ਬਰਜਿੰਦਰ ਕਹਿੰਨਾ ਜਿੱਥੇ ਉਹ ਬਲਾਤਕਾਰੀ ਬਰਜਿੰਦਰ ਆਪਣਾ ਪ੍ਰਚਾਰ ਕਰ ਰਿਹਾ ਸੀ ਉਹਦੇ ਨਾਲ ਹੀ ਕਿਸਾਨ ਆਪਣੇ ਖੇਤ ਦੇ ਵਿੱਚ ਵੜੀ ਕਰ ਰਿਹਾ ਸੀਗਾ ਉਸ ਟਰੈਕਟਰ ਦੀ ਆਵਾਜ਼ ਤੋਂ ਅੱਕਿਆ ਹੋਇਆ ਇਹ ਬਰਜਿੰਦਰ ਜਿਹੜਾ ਪਾਸਟਰ ਬਰਜਿੰਦਰ ਬਲਾਤਕਾਰੀ ਇਹ ਉਸ ਕਿਸਾਨ ਨੂੰ ਰੋਕਣ ਵਾਸਤੇ ਆਪਣੇ ਬੌਂਸਰ ਭੇਜਦਾ ਜਦੋਂ ਬੌਂਸਰ ਭੇਜਦਾ ਉੱਥੇ ਤੂ ਤੂ ਮੈ ਮੈਂ ਹੁੰਦੀ ਆ ਲੜਾਈ ਹੁੰਦੀ ਆ ਉਸ ਲੜਾਈ 'ਚ ਇਹ ਬਰਜਿੰਦਰ ਬਲਾਤਕਾਰੀ ਅੱਧੇ ਤੋਂ ਵੱਧ ਪਿੰਡ ਨੂੰ ਕੁੱਟਦਾ ਆਪਣੇ ਬੌਂਸਰਾਂ ਨੂੰ ਲੈ ਕੇ ਅੱਧੇ ਤੋਂ ਵੱਧ ਪਿੰਡ ਦੀਆਂ ਲੱਤਾਂ ਤੋੜਦਾ ਬਾਹਾਂ ਤੋੜਦਾ ਪ੍ਰੋਪਰ ਇੱਕ ਦੰਗੇ ਦਾ ਮਾਹੌਲ ਬਣਾਉਂਦਾ ਉੱਥੇ ਉਸ ਪਿੰਡ 'ਚ ਦੰਗਾ ਹੁੰਦਾ ਉਸ ਪਿੰਡ ਦਾ ਨਾਮ ਜਿਹੜਾ ਹੈਗਾ ਆ ਮਾਜਰੀ ਮਾਜਰੀ ਗੂਥਗੜ੍ਹ ਉਸ ਪਿੰਡ ਦਾ ਨਾਮ ਹੈਗਾ ਜੀ ਉਸ ਪਿੰਡ 'ਚ ਪੂਰਾ ਦੰਗੇ ਦਾ ਮਾਹੌਲ ਬਣਾਇਆ ਜਾਂਦਾ ਪੂਰਾ ਦਹਿਸ਼ਤ ਦਾ ਮਾਹੌਲ ਬਣਾਇਆ ਜਾਂਦਾ ਸੀਸੀਡੀਵੀ ਫੁਟੇਜ ਜਿਹੜੀ ਹੈਗੀ ਆ ਉਹ ਸਾਡੇ ਹੱਥ ਹੁਣ ਆਈ ਆ ਕਿਉਂਕਿ ਇਸ ਨੇ ਕੀ ਕੀਤਾ ਇਸ ਨੇ ਪਹਿਲਾਂ ਤਾਂ ਲੋਕਾਂ ਨੂੰ ਕੁੱਟਿਆ ਜਾਨੋਂ ਮਾਰਨ ਤੱਕ ਗਿਆ ਅਦਮੌਹੇ ਕਰਕੇ ਸੱਟਿਆ ਪਰ ਅੱਜ ਵੀ ਇਸ ਬਲਾਤਕਾਰੀ ਦਾ ਸਾਮਰਾਜ ਜੇਲ੍ਹ ਦੇ ਵਿੱਚ ਬੈਠੇ ਵੀ ਚੱਲਦਾ ਪਿਆ ਉਹ ਵੀ ਮੈਂ ਅੱਗੇ ਦੱਸਾਂਗਾ ਕਿਵੇਂ ਉਸ ਤੋਂ ਬਾਅਦ ਇੰਨਾ ਸਭ ਕੁਝ ਤੁਸੀਂ ਇਹ ਫੋਟੋਸ ਤਾਂ ਦੇਖ ਹੀ ਲੀਆਂ ਇੰਨਾ ਸਭ ਕੁਝ ਹੋਣ ਤੋਂ ਬਾਅਦ ਲੋਕੀ ਜੇਲ੍ਹ ਲੋਕੀ ਹਸਪਤਾਲਾਂ ਦੇ ਵਿੱਚ ਭਰਤੀ ਹੁੰਦੇ ਨੇ ਮਾਰਨ ਦੀਆਂ ਉਹਨਾਂ ਨੂੰ ਕੋਸ਼ਿਸ਼ਾਂ ਹੋ ਜਾਂਦੀਆਂ ਨੇ ਉਸ ਤੋਂ ਬਾਅਦ ਵੀ ਇਹਨੂੰ ਕੋਈ ਹੱਥ ਨਹੀਂ ਲਾਂਦਾ ਉਲਟਾ ਵਰਜਿੰਦਰ ਆਪਣੇ ਪੈਸੇ ਦੇ ਦਮ ਤੇ ਤੇ ਆਪਣੀ ਪਹੁੰਚ ਦੇ ਦਮ ਤੇ ਇਹ ਇਹਨਾਂ ਦੇ ਖਿਲਾਫ ਔਰ ਇਹ ਜਿਹੜੇ ਬੈਠੇ ਨੇ ਪਿੰਡ ਵਾਲੇ ਇਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਕਰਵਾ ਦਿੰਦਾ ਪੁਲਿਸ ਵਾਲਿਆਂ ਦੀ ਸ਼ਹਿ ਦੇ ਨਾਲ ਮਿਲੀ ਭਗਤ ਦੇ ਨਾਲ ਇਹ ਪੁਲਿਸ ਵਾਲਿਆਂ ਦੀ ਸ਼ਹਿ ਤੇ ਮਿਲੀ ਭਗਤ ਮੈਂ ਆਪ ਆਪਣੇ ਵੱਲੋਂ ਕੋਈ ਲਫ਼ਜ਼ ਨਹੀਂ ਵਰਤ ਰਿਆ ਮੇਰੇ ਕੋਲ ਇੱਕ ਕੋਰਟ ਦੀ ਜੱਜਮੈਂਟ ਹੈ ਇੱਥੇ ਇਸ ਟਾਈਮ ਮੌਜੂਦ ਆ ਜਿਹਦੇ ਵਿੱਚ ਜੱਜ ਸਾਹਿਬ ਲਿਖਦੇ ਨੇ ਕਿ ਵਰਜਿੰਦਰ ਜਿਹੜਾ ਹੈਗਾ ਆਪਣੀ ਪੁਲਿਸ ਦੀ ਪਹੁੰਚ ਤੇ ਆਪਣੀ ਜਿਹੜੀ ਹੈਗੀ ਹੈ ਇਨਫਲੂਐਂਸ ਦੇ ਨਾਲ ਪੋਹਚ ਦੇ ਪਹੁੰਚ ਤੇ ਇਨਫਲੂਐਂਸ ਦੇ ਨਾਲ ਪਿੰਡ ਵਾਲਿਆਂ ਦੇ ਤੇ ਕਿਸਾਨ ਦੇ ਵਿਰੁੱਧ ਪਰਚੇ ਦਰਜ ਕਰਾਉਂਦਾ ਜਿਹੜੇ ਫੇਕ ਆ ਜਿਹੜੇ ਰੱਦ ਹੋਣੇ ਚਾਹੀਦੇ ਆ ਇਸ ਲੈਵਲ ਤੱਕ ਇਸ ਵਰਜਿੰਦਰ ਪਾਸਟਰ ਦੀ ਪਹੁੰਚ ਆ ਅੱਜ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮਕਸਦ ਹੈਗਾ ਇਹ ਬਲਾਤਕਾਰੀ ਇਸ ਕਿਸਾਨ ਦੀ ਜ਼ਮੀਨ ਦੱਬ ਕੇ ਬੈਠਾ ਹੋਇਆ ਇਸ ਕਿਸਾਨ ਦੀ ਜ਼ਮੀਨ ਦੇ ਉੱਤੇ ਕਬਜ਼ਾ ਆ ਔਰ ਇਹ ਵਿਚਾਰਾ ਅੱਜ ਵੀ ਇਸ ਪ੍ਰੈਸ ਕਾਨਫਰੰਸ ਵਿੱਚ ਆਉਣ ਤੋਂ ਇੰਨਾ ਡਰਿਆ ਇੰਨਾ ਘਬਰਾਇਆ ਹੋਇਆ ਕਿ ਘਰੇ ਲੁਕਿਆ ਬੈਠਾ ਇਹਦੀ ਹਿੰਮਤ ਨਹੀਂ ਪੈਰੀ ਇਹਦੇ ਨਾਲ ਉਹ ਸਭ ਵਰਤੀਰੇ ਕੀਤੇ ਗਏ ਆ ਆ ਜਿਹੜੀ ਆਰਡਰ ਦੀ ਕਾਪੀ ਆ ਇਹ ਆਰਡਰ ਇਹ ਆਰਡਰ ਬਰਜਿੰਦਰ ਬਲਾਤਕਾਰੀ ਤੋਂ ਇਸ ਕਿਸਾਨ ਦੀ ਜ਼ਮੀਨ ਛੁੜਾਉਣ ਵਾਸਤੇ ਹੋਇਆ ਮਾਨਯੋਗ ਕੋਰਟ ਨੇ ਕੀਤਾ ਹੈਗਾ ਔਰ ਇਹ ਆਰਡਰ 22 11 2024 ਲਗਭਗ ਅੱਜ ਤੋਂ 6 ਮਹੀਨੇ ਪਹਿਲਾਂ ਮਾਨਯੋਗ ਕੋਰਟ ਦਾ ਇਹ ਆਰਡਰ ਆਇਆ ਕਿ ਬਰਜਿੰਦਰ ਦੀ ਜਿੱਥੇ ਚਰਚ ਲੱਗ ਰਹੀ ਆ ਉਹ ਇੱਕ ਕਬਜ਼ੇ ਦੀ ਜ਼ਮੀਨ ਆ ਉਸ ਨੂੰ ਕਬਜ਼ੇ ਨੂੰ ਖਾਲੀ ਕਰਾਇਆ ਜਾਵੇ ਫਿਰ ਨਾਲ ਦੀ ਨਾਲ ਥਾਣੇਖੋਜ ਰਿਪੋਰਟ ਇਹ ਲਿਖਦੇ ਨੇ ਕਿ ਬੂਦਗੜ ਪੁੱਜੇ ਮੌਕੇ ਤੇ ਪਟਵਾਰੀ ਹਲਕਾ ਰਿਕਾਰਡ ਹਾਜ਼ਰ ਆਇਆ ਪਰੰਤੂ ਮੌਕੇ ਪਰ ਧਿਰਾਂ ਦੀ ਲੜਾਈ ਝਗੜਾ ਹੋਣ ਦਾ ਡਰ ਹੈ ਇਸ ਨੂੰ ਖਾਲੀ ਕਰਾਉਣ ਚ ਲੜਾਈ ਝਗੜਾ ਹੋਣ ਦਾ ਡਰ ਹੈ ਇਸ ਲਈ ਉਪਰੋਕਤ ਕੰਮ ਨੂੰ ਕਰਨ ਸਮੇ ਅਮਨ ਕਾਨੂੰਨ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਪੁਲਿਸ ਸਹਾਇਤਾ ਅਤੇ ਲੇਡੀਜ਼ ਪੁਲਿਸ ਮੁਹੱਈਆ ਕਰਾਈ ਜਾਵੇ ਅਤੇ ਡਿਊਟੀ ਮੈਜਿਸਟ੍ਰੇਟ ਨਿਯੁਕਤ ਕੀ ਫੇਰਨ ਦੀ ਕਿਰਪਾਲਤਾ ਕੀਤੀ ਜਾਵੇ ਇਹ ਮਾਨਯੋਗ ਕੋਰਟ ਦਾ ਆਰਡਰ ਹੈ ਅੱਜ ਤੋਂ 6 ਮਹੀਨੇ ਪੁਰਾਣਾ ਮੈਂ ਪੁੱਛਣਾ ਚਾਹਾਂਗਾ ਪ੍ਰਸ਼ਾਸਨ ਨੂੰ ਜਦੋਂ ਗੱਲ ਆndi ਆ ਅਮਰਿਤਪਾਲ ਨੂੰ ਗ੍ਰਿਫਤਾਰ ਕਰਨ ਦੀ ਤੁਸੀਂ ਪੂਰਾ ਪੰਜਾਬ ਜਾਮ ਕਰਦੇ ਹੋ ਤੁਸੀਂ ਘਰਾਂ 'ਚ ਬੈਠਿਆਂ ਲੱਤ ਨੂੰ ਚੱਕ ਲੈਨੇ ਹੋ ਤੁਸੀਂ ਇੱਕ ਪੂਰਾ ਦਹਿਸ਼ਤ ਦਾ ਮਾਹੌਲ ਬਣਾਨੇ ਹੋ ਦਿੱਲੀ ਤੋਂ ਮਿਲਟਰੀ ਬੁਲਾ ਲੈਨੇ ਹੋ ਪਰ ਇਹ ਜਿਹੜਾ ਪਾਸਟਰ ਇਹ ਜਿਹੜਾ ਬਲਾਦਕਾਰੀ ਆ ਇਹ ਜਿਹੜਾ ਠੱਗ ਹੈਗਾ ਆ ਇਹ ਜਿਹੜਾ ਠੱਗ ਹੈ ਠੱਗਾਂ ਦਾ ਸਰਗਣਾ ਆ ਇਹ ਬਲਾਦਕਾਰੀ ਆ ਇੱਕ ਕਬਜ਼ੇ ਕਰਨ ਵਾਲਾ ਇਸ ਦੀ ਵਾਰੀ ਤੁਹਾਡੀ ਸਾਰੀ ਬਹਾਦਰੀ ਮਾਫ ਕਰਨਾ ਮੈਨੂੰ ਇਹ ਲਫ਼ਜ਼ ਵਰਤਣੇ ਪੈ ਰਹੇ ਨੇ ਕਿਉਂਕਿ ਤੁਸੀਂ ਬਹਾਦਰੀ ਦਿਖਾਈ ਨਹੀਂ ਤੁਹਾਡੀ ਭਲਾ ਬਹਾਦਰੀ ਕਿੱਥੇ ਆ ਤੁਹਾਡਾ ਸਾਰਾ ਤਨੂਨ ਸਾਰਾ ਲਾਮ ਲਸ਼ਕਰ ਕਿੱਥੇ ਆ ਇਹਦੇ ਤੋਂ ਇੱਕ ਗਰੀਬ ਦੀ ਜਿਹੜੀ ਇਹ ਮਾਰਨ ਤੱਕ ਗਿਆ ਕਤਲ ਕਰਨ ਤੱਕ ਗਿਆ ਉਹਦੀ ਜ਼ਮੀਨ ਹੁਣ ਤੱਕ ਪ੍ਰਸ਼ਾਸਨ ਕਿਉਂ ਨਹੀਂ ਛੜਾ ਸਕਿਆ ਅੱਜ ਤੱਕ ਇਹ ਆਰਡਰ ਜਿਹੜੀ ਹੈਗੀਆ ਤਮਿਲ ਕਿਉਂ ਨਹੀਂ ਹੋਏ ਇਸ ਤੇ ਇਹ ਸਵਾਲ ਪੁੱਛਣਾ ਬਹੁਤ ਜ਼ਰੂਰੀ ਤੇ ਬਹੁਤ ਲਾਜ਼ਮੀ ਆ ਇਹੀ ਸਿਰਫ ਸਿੱਖਾਂ ਦੇ ਖਿਲਾਫ ਹੀ ਤੁਹਾਡੇ ਸਾਰੇ ਕਾਨੂੰਨ ਨੇ ਕੀ ਕਾਨੂੰਨ ਡੋਗਲਾ ਹੈਗਾ ਇਹ ਮੇਰਾ ਸਵਾਲ ਹੈ ਮੈਂ ਇਲਜ਼ਾਮ ਨਹੀਂ ਲਗਾ ਰਿਹਾ ਇਹ ਇਲਜ਼ਾਮ ਹੁਣ ਤੁਸੀਂ ਸਾਬਤ ਕਰਨਾ ਕਿ ਅਸਲ ਚ ਤੁਸੀਂ ਇਹਦੇ ਖਿਲਾਫ ਕੋਈ ਕਾਰਵਾਈ ਕਰਨਾ ਚਾਹੁੰਦੇ ਹੋ ਪਟਵਾਰੀ ਸਾਹਿਬ ਕਿੱਥੇ ਸੁੱਤੇ ਹੋਏ ਨੇ 6 ਮਹੀਨੇ ਤੋਂ ਇਹ ਆਰਡਰ ਪਟਵਾਰੀ ਸਾਹਿਬ ਕੋਲ ਹੈਗਾ ਪੰਚਾਇਤ ਕੋਲ ਹੈਗਾ ਹਰ ਉਹ ਸਬੰਧ ਅਧਿਕਾਰੀ ਕੋਲੇ ਆਰਡਰ ਪਹੁੰਚਿਆ ਹੋਇਆ ਪਰ ਵਰਜਿੰਦਰ ਦੇ ਡਰ ਦੇ ਮਾਰੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਆਰਡਰਾਂ ਨੂੰ ਤਾਮਿਲ ਕਿਉਂ ਨਹੀਂ ਕਰਵਾ ਰਿਹਾ ਸੀਸੀਟੀਵੀ ਫੁਟੇਜ ਤੁਸੀਂ ਸਾਰਿਆਂ ਨੇ ਦੇਖ ਲਈ ਸਾਰੀ ਜਨਤਾ ਦੇਖ ਚੁੱਕੀ ਆ ਇੱਕ ਸੀਸੀਟੀਵੀ ਇਸ ਤੋਂ ਪਹਿਲਾਂ ਆਈ ਜਦੋਂ ਬਰਜਿੰਦਰ ਇੱਕ ਲੇਡੀ ਨੂੰ ਕੁੱਟਦਾ ਆ ਬਰਜਿੰਦਰ ਦੇ ਚਮਚਿਆਂ ਨੇ ਕਿਹਾ ਕਿ ਏਆਈ ਦੀ ਬਣੀ ਹੋਈ ਆ ਫਿਰ ਅਸੀਂ ਉਹ ਤੋਂ ਦੂਜਾ ਐਂਗਲ ਰਿਲੀਜ਼ ਕਰਦੇ ਆ ਫਿਰ ਮੂੰਹ ਬੰਦ ਹੋ ਗਏ ਫਿਰ ਜਦੋਂ ਇਹਨਾਂ ਨੇ ਕਿਹਾ ਏਆਈ ਬਣੀ ਹੋਈ ਆ ਫਿਰ ਦੂਜਾ ਐਂਗਲ ਆਉਣ ਤੋਂ ਬਾਅਦ ਫਿਰ ਕਿਉਂ ਨਹੀਂ ਕਿਹਾ ਏਆਈ ਬਣੀ ਹੋਈ ਆ ਅੱਜ ਸਾਡੀ ਉਹ ਭੈਣ ਇਸ ਟਾਈਮ ਐਸਐਸਪੀ ਆਫਿਸ ਬੈਠੀ ਆ ਕਿਉਂ ਕਿਉਂਕਿ ਬਰਜਿੰਦਰ ਜਿੱਦਾਂ ਇੱਥੇ ਮਾਨਯੋਗ ਕੋਰਟ ਲਿਖਦਾ ਕਿ ਪਰਜਿੰਦਰ ਫੇਕ ਪਰਚੇ ਕਰਾਉਣ ਦੇ ਵਿੱਚ ਮਹਾਰਾ ਸਾਡੀ ਉਸ ਭੈਣ ਦੇ ਉੱਤੇ ਉਸ ਭੈਣ ਦੇ ਪਰਿਵਾਰ ਦੇ ਉੱਤੇ ਬਲਾਤਕਾਰ ਦਾ ਪਰਚਾ ਦਰਜ ਕਰਾ ਕੇ ਉਹ ਇਸ ਟਾਈਮ ਐਸਐਸਪੀ ਆਫਿਸ ਤੁਸੀਂ ਫੋਨ ਕਰਕੇ ਪੁੱਛ ਲਓ ਉੱਥੇ ਬੈਠੇ ਨੇ ਹਾਜ਼ਰੀ ਭਰਦੇ ਨੇ ਜਿਹੜੀ ਕੋਟਕਪੂਰੇ ਵਾਲੀ ਲੜਕੀ ਆ ਉਸ ਲੜਕੀ ਦੇ ਪਿਤਾ ਦੇ ਔਰ ਭਰਾ ਭਰਾ ਪਤੀ ਦੇ ਉੱਤੇ ਬਲਾਤਕਾਰ ਦਾ ਪਰਚਾ ਦਰਜ ਕਰਵਾ ਦਿੱਤਾ ਗਿਆ ਉਹ ਵੀ ਠੱਕੇ ਖਾ ਰਹੇ ਨੇ ਵੱਡੇ ਵੱਡੇ ਅਫਸਰਾਂ ਦੇ ਕੋਲ ਇਹ ਕਿਸਾਨ ਇਹਦੇ ਉੱਤੇ ਫੇਕ ਪਰਚਾ ਦਰਜ ਕਰਾ ਦਿੱਤਾ ਇਹ ਗੱਲ ਇਹਦੇ ਕੋਲ ਪਰਚੇ ਦਰਜ ਕਰਾਉਣ ਵਾਲੀ ਕੋਈ ਖਾਸ ਮਸ਼ੀਨਰੀ ਆ ਜਿਹੜਾ ਇਹਦੇ ਖਿਲਾਫ ਸੱਚ ਬੋਲੇ ਮੇਰੇ ਖਿਲਾਫ ਪਰਚਾ ਦਰਜ ਕਰਾਉਣ ਨੂੰ 5 ਲੱਖ ਰੁਪਏ ਦੀ ਆਫਰ ਦਿੱਤੀ ਗਈ ਆ ਬਹੁਤ ਸਾਰੇ ਲੋਕਾਂ ਨੂੰ ਕਿ ਤੁਸੀਂ ਪਾਰਟੀ ਬਣ ਕੇ ਖੜੇ ਹੋਵੋ ਤੇ ਦੁਆਬੀ ਦੇ ਖਿਲਾਫ ਪਰਚਾ ਦਰਜ ਕਰਾਉਣਾ ਮੈਂ ਕਹਿੰਦਾ ਜੱਟ ਦਾ ਪੁੱਤ ਖੜਿਆ ਤੂੰ ਕਰਾ ਪਰਚਾ ਦਰਜ ਤੇਰੇ ਪਰਚਿਆਂ ਤੋਂ ਨਹੀਂ ਡਰਦੇ ਬਰਜਿੰਦਰਾ ਅਖੀਰ ਤੱਕ ਲੜਾਂਗੇ ਆਖਰੀ ਸਾਹ ਤੱਕ ਲੜਾਂਗੇ ਪਰ ਸਵਾਲ ਹੈਗਾ ਪ੍ਰਸ਼ਾਸਨ ਕਿਉਂ ਸੁੱਤਾ ਆ ਇਨੇ ਬਾਰ-ਬਾਰ ਮੀਡੀਆ 'ਚ ਆ ਕੇ ਕਿਹਾ ਵਰਜਿੰਦਰ ਨੇ ਕਿ ਪ੍ਰਸ਼ਾਸਨ ਇਹਦੀ ਜੇਬ 'ਚ ਤੇ ਆ ਤਾਂ ਸਾਫ਼ ਹੀ ਕੋਰਟ ਵੀ ਲਿਖੀ ਜਾਂਦਾ ਹੈ ਕਿ ਪੁਲਿਸ ਦੀ ਜੇਬ 'ਚ ਪੁਲਿਸ ਦੇ ਅਫਸਰਾਂ ਦੇ ਨਾਲ ਮਿਲੇ ਹੋਏ ਮੈਂ ਤੁਹਾਨੂੰ ਇੱਕ ਇਸ ਆਰਡਰ ਦੀ ਪੂਰੀ ਕਾਪੀ ਮੈਂ ਤੁਹਾਨੂੰ ਮੁਹੱਈਆ ਕਰਾਉਂਗਾ ਇਹਨੂੰ ਨਾਲ ਨੱਥੀ ਜ਼ਰੂਰ ਕਰਿਓ ਇੱਕ ਮਾਨਯੋਗ ਕੋਰਟ ਕਹਿ ਰਿਹਾ ਹੁਣ ਇਹ ਪੁਲਿਸ ਵਾਲੇ ਆਪ ਪੁਲਿਸ ਪ੍ਰਸ਼ਾਸਨ ਆਪ ਸਾਬਤ ਕਰੇ ਕਿ ਕਦੋਂ ਇਸ ਕਿਸਾਨ ਦੀ ਜ਼ਮੀਨ ਛਡਾਉਣੀ ਆ ਆ ਇੱਕ ਪਹਿਲਾਂ ਇਹ ਬਲਾਤਕਾਰੀ ਸਾਬਤ ਹੋਇਆ ਉਸ ਤੋਂ ਬਾਅਦ ਇਹ ਚੋਰਾ ਤੇ ਠੱਗ ਠੱਗ ਠੱਗੀਆਂ ਦਾ ਸਰਗਣਾ ਵੀ ਸਾਬਤ ਹੋਇਆ ਇਸ ਬਰਜਿੰਦਰ ਦੀ ਚਰਚ ਦੇ ਵਿੱਚ ਐਂਕਰਿੰਗ ਕਰਨ ਵਾਲੇ ਦੋ ਆਦਮੀ ਤੇ ਜਨਾਨੀ ਉਹਨਾਂ ਦੇ ਉੱਤੇ ਠੱਗੀ ਦਾ ਕੇਸ ਦਰਜ ਹੋਇਆ ਉਹਦੇ ਵਿੱਚ ਉਹਨਾਂ ਨੂੰ 1.5 ਸਾਲ ਸਜ਼ਾ ਹੋਈਆ ਮੈਂ ਠੋਕ ਕੇ ਕਹਾਂਗਾ ਬਲਿੰਜਿੰਦਰ ਬਲਕਾ ਬਲਾਦਗਾਰੀ ਬਰਜਿੰਦਰ ਠੱਗਾਂ ਦਾ ਸਰਗਣਾ ਬਰਜਿੰਦਰ ਗਰੀਬਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਵਾਲਾ ਇਹਦਾ 크ਿਸਚੀਅਨਟੀ ਨਾਲ ਕੋਈ ਸੰਬੰਧ ਨਹੀਂ ਹੈਗਾ ਜਿਹੜਾ ਸਾਨੂੰ ਯਾ ਸਾਡੇ ਕਾ ਇਹੋ ਲਫਜ਼ਾਂ ਨੂੰ ਕ੍ਰਿਸਚੈਂਟੀ ਕ੍ਰਿਸਚੈਂਟੀ ਦੇ ਖਿਲਾਫ ਠੋਕ ਤੋੜ ਮਰੋੜ ਕੇ ਵਰਤਦਾ ਹੈਗਾ ਉਹਦੇ ਖਿਲਾਫ ਪਰਚੇ ਦਰਜ ਕਰਾਵਾਂਗੇ ਸਾਡੀ ਲੜਾਈ ਸਿਰਫ ਤੇ ਸਿਰਫ ਇਸ ਕ੍ਰਿਮੀਨਲ ਦੇ ਖਿਲਾਫ ਹੈ ਮੈਂ ਤੈਨੂੰ ਪਾਸਟਰ ਵੀ ਨਹੀਂ ਕਹਿੰਦਾ ਇਹ ਬਲਾਦਕਾਰੀ ਦੇ ਖਿਲਾਫ ਹੈਗਾ ਤੇ ਜੇ ਕਿਸੇ ਨੂੰ ਇਹ ਲੱਗਦਾ ਕਿ ਇਹਦੇ ਉੱਤੇ ਕੀਤੇ ਸਵਾਲਾਂ ਨਾਲ ਕ੍ਰਿਸਚੈਂਟੀ ਬਦਨਾਮ ਹੋ ਰਹੀ ਆ ਤਾਂ ਫਿਰ ਇਹ ਫਰਜ਼ ਤੁਹਾਡਾ ਬਣਦਾ ਇਹ ਪ੍ਰੈਸ ਕਾਨਫਰੰਸ ਦਾ ਫਰਜ਼ ਤੁਹਾਡਾ ਬਣਦਾ ਤੁਸੀਂ ਨੱਥ ਪਾਓ ਇਹਨਾਂ ਨੂੰ ਸਾਡਾ ਫਰਜ਼ ਨਹੀਂ ਬਣਦਾ ਪਰ ਤੁਸੀਂ ਬੋਲਦੇ ਨਹੀਂ ਵੱਡੇ ਵੱਡੇ ਵਿਸ਼ਵਾ ਨਾਲ ਗੱਲ ਹੋਈ ਵੱਡੇ ਵੱਡੇ ਪਾਸਟਰਾਂ ਨਾਲ ਗੱਲ ਹੋਈ ਆ ਅੰਦਰ ਖਾਤੇ ਤਾਂ ਕਹਿੰਦੇ ਅਸੀਂ ਤੁਹਾਡੇ ਨਾਲ ਖੜੇ ਆ ਤੁਸੀਂ ਇਸ ਗੰਦ ਨੂੰ ਸਾਫ਼ ਕਰੋ ਪਰ ਤੁਸੀਂ ਕਿਉਂ ਸੁੱਤੇ ਹੋ ਤੁਹਾਡਾ ਫਰਜ਼ ਬਣਦਾ ਤੁਸੀਂ ਆ ਕੇ 크ਿਸਚੀਅਨਟੀ ਦੇ ਅੰਦਰ ਤੁਹਾਡੇ ਇਹ ਜਿਹੜਾ ਐਦਾਂ ਦੇ ਗੰਦ ਨੇ ਇਹਨਾਂ ਨੂੰ ਸਾਫ਼ ਕਰਨਾ ਤੁਹਾਡਾ ਫਰਜ਼ ਬਣਦਾ ਇਹ ਸਾਡਾ ਫਰਜ਼ ਨਹੀਂ ਹੈ ਸਾਡੀ ਮਜਬੂਰੀ ਆ ਕਿਉਂਕਿ ਤੁਸੀਂ ਨਹੀਂ ਬੋਲਦੇ ਤੇ ਇਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਏ ਮਾਨਯੋਗ ਕੋਰਟ ਦੇ ਆਰਡਰ ਜੇ ਤਾਂ ਤੁਸੀਂ ਇਹਨਾਂ ਨੂੰ ਲਾਗੂ ਕਰਵਾਉਨੇ ਹੋ ਤੇ ਬਲਡੋਜ਼ਰ ਚਲਾਉਨੇ ਹੋ ਤੇ ਜਗ੍ਹਾ ਖਾਲੀ ਕਰਾਉਨੇ ਹੋ ਇਸ ਕਿਸਾਨ ਦੀ ਤਾਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ ਪਰ ਪਿਛਲੇ 6 ਮਹੀਨੇ ਤੋਂ ਤੁਹਾਡੇ ਵੱਲੋਂ ਕੋਈ ਐਕਸ਼ਨ ਨਾ ਦਿਖਣ ਕਰਕੇ ਅੱਜ ਕਿਸਾਨ ਭਵਨ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਸਾਰੀਆਂ ਮਿਲ ਕੇ ਇਹ ਬੇਨਤੀ ਤੁਹਾਨੂੰ ਕਰਨ ਆਏ ਆਂ ਪ੍ਰਸ਼ਾਸਨ ਜੀ ਤੁਹਾਨੂੰ 15 ਦਿਨਾਂ ਦਾ ਟਾਈਮ ਹੱਥ ਜੋੜ ਕੇ ਦੇ ਰਹੇ ਆਂ ਤੁਸੀਂ ਇਸ ਕਿਸਾਨ ਦੀ ਜ਼ਮੀਨ ਖਾਲੀ ਕਰਾਓ ਉਸ ਤੋਂ ਬਾਅਦ ਸਾਡੀ ਮਜਬੂਰੀ ਹੋਏਗੀ ਸੜਕਾਂ ਤੇ ਉਤਰਨਾ ਸਾਡੀ ਮਜਬੂਰੀ ਹੋਏਗੀ ਧਰਨੇ ਲਗਾਣਾ ਸਾਡੀ ਮਜਬੂਰੀ ਹੋਏਗੀ ਜਾਮ ਕਰਨੇ ਪਰ ਇਹ ਸਾਡੀ ਮਜਬੂਰੀ ਹੋਏਗੀ ਅਸੀਂ ਕਰਨਾ ਨਹੀਂ ਚਾਹੁੰਦੇ ਇਹ ਹੁਣ ਤੁਹਾਡੇ ਉੱਤੇ ਆ ਪ੍ਰਸ਼ਾਸਨ ਜੀ ਤੁਸੀਂ ਇਸ ਕਿਸਾਨ ਨੂੰ ਇਨਸਾਫ ਦਿਵਾਉਂਗੇ ਜਾਂ ਨਹੀਂ ਦਿਵਾਉਂਗੇ ਇਹ ਪਹਿਲ ਤੁਹਾਡੀ ਆ ਦੂਜ ਸਾਡੀ ਆ ਅਸੀਂ ਹੱਥ ਜੋੜ ਕੇ ਸਿਰਫ ਬੇਨਤੀ ਕਰ ਰਹੇ ਹਾਂ ਤੇ ਸਾਡੇ ਸੰਗੀਆਂ ਸਾਥੀਆਂ ਤੇ ਜਿਹੜੇ ਫੇਕ ਪਰਚੇ ਕੀਤੇ ਜਾ ਰਹੇ ਨੇ ਸੀਆਈਡੀ ਵਾਲੇ ਭਰਾ ਵੀ ਇੱਥੇ ਮੌਜੂਦ ਨੇ ਹੋਰ ਭਰਾ ਭਰਾ ਵੀ ਇੱਥੇ ਮੌਜੂਦ ਨੇ ਉਹਨਾਂ ਨੂੰ ਬੇਨਤੀ ਕਰਦੇ ਆ ਆਪਣੇ ਵੱਡੇ ਅਫਸਰਾਂ ਤੱਕ ਇਹ ਗੱਲ ਜ਼ਰੂਰ ਪਹੁੰਚਾਓ ਕਿ ਇਹ ਜਿਹੜੇ ਪ੍ਰਸ਼ਾਸਨ ਨੂੰ ਵਰਤ ਕੇ ਫੇਗ ਪਰਚੇ ਕਰਾ ਕੇ ਜਿਹੜੀ ਸੱਚ ਦੀ ਆਵਾਜ਼ ਨੂੰ ਇਨ੍ਹਾਂ ਅਖੌਤੀ ਪਾਸਟਰਾਂ ਵੱਲੋਂ ਦਬਾਇਆ ਜਾ ਰਿਹਾ ਇਹਦੇ ਉੱਤੇ ਤੁਹਾਡਾ ਕੀ ਫਰਜ਼ ਬਣਦਾ ਮੇਰੀ ਬੇਨਤੀ ਅੱਜ ਦੇ ਲਈ ਮੇਰੀ ਇੰਨੀ ਬੇਨਤੀ ਪੂਰੀ ਹੈ ਜੀ ਜੇ ਮੇਰਾ ਕੋਈ ਬੱਤਰਕਾਰ ਵੀਰ ਸਵਾਲ ਪੁੱਛਣਾ ਚਾਹੁੰਦਾ ਮੇਰੇ ਨਾਲ ਵਜੀਦਪੁਰ ਸਾਹਿਬ ਹੈਗੇ ਨੇ ਮੇਰੇ ਨਾਲ ਸਤਨਾਮ ਸਿੰਘ ਹੈਗੇ ਨੇ ਇਹ ਸਾਰੇ ਉਸ ਕੁੱਟਮਾਰ ਦੇ ਵਿੱਚ ਇਹ ਫੱਟੜ ਹੋਏ ਨੇ ਇਹਨਾਂ ਦੇ ਸਿਰ ਪਾੜੇ ਨੇ ਇਹਨਾਂ ਦੀ ਲੱਤਾਂ ਪਾੜੀਆਂ ਬਾਵਾ ਕੋੜੀਆਂ ਨੇ ਉਸ ਪਿੰਡ ਦੇ ਸਾਰੇ ਮੌਤਵਾਰ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਤੁਸੀਂ ਕੋਈ ਸਵਾਲ ਪੁੱਛਣਾ ਚਾਹੋ ਤਾਂ ਪੁੱਛ ਸਕਦੇ ਹੋ ਜੀ ਵੀ ਐਡਾ ਤਾਕਤਵਰ ਹੋ ਗਿਆ ਇਹ ਪਾਸਾ ਜਿਹੜਾ ਪਿੰਡ ਵਾਲਿਆਂ ਦੇ ਦੁਆਲੇ ਹੋ ਗਿਆ ਪਿੰਡ ਨੂੰ ਆਹ ਹਾਲਾਤ ਕਰਨੇ ਕਰਤੇ ਮਜਬੂਰ ਅਸਲ ਚ ਇਹਨੇ ਜਮੀਨ ਜਿਹੜੀ ਸੀ ਇਹਨਾਂ ਕੋਲ ਲੀਜ਼ ਤੇ ਲਈ ਸੀ ਕੁਝ ਟਾਈਮ ਪ੍ਰੋਗਰਾਮ ਕਰਨ ਦੇ ਲਈ ਇਹ ਕਿੰਨੀ ਤਰੀਕ ਦੀ ਕਿਹੜੀ ਮਹੀਨੇ ਦੀ ਆ ਸਾਲ ਦੀ ਉਹ ਇਹ ਕਰੀਬਨ 2000 2021 ਦੀ ਘਟਨਾ ਆ ਮੈਂ ਦੱਸਣਾ 2021 ਦੀ ਘਟਨਾ ਆ ਉਸ ਤੋਂ ਬਾਅਦ ਅਸੀਂ ਕੋਰਟ ਜਾਂਦੇ ਆ ਕੋਰਟ ਦੇ ਵਿੱਚ ਲੜਦੇ ਆ ਜਿਹੜਾ ਇਹ ਦੰਗਾ ਕੀਤਾ ਗਿਆ ਇਹ ਵੀ ਉਦੋਂ ਕੀਤਾ ਗਿਆ ਪਰ ਸੀਸੀਟੀਵੀ ਉਦੋਂ ਸਾਹਮਣੇ ਨਹੀਂ ਆਈ ਸੀ ਜਿਸ ਕਰਕੇ ਇਹਨੇ ਕੀ ਕੀਤਾ ਹੁਣ ਤੁਸੀਂ ਦੇਖੋ ਇਹ ਤਾਂ ਮਾਰਨ ਵਾਲੇ ਨੇ ਬੰਦੇ ਪਰ ਇਹਨਾਂ ਦੇ ਇਹਨਾਂ ਦੀਆਂ ਜੜੀਆਂ ਧਾਰਾ ਬਣਦੀਆਂ ਸੀ ਉਹ ਲੱਗੀਆਂ ਨਹੀਂ ਪਰ ਇਹਨਾਂ ਤੇ ਧਾਰਾ ਐਸੀਆਂ ਐਸੀਆਂ ਠੋਕ ਦਿੱਤੀਆਂ ਕਿ ਜਾਂ ਦੰਗਾ ੜਕਾਉਣ ਦੀਆਂ ਹੋਰ ਧਾਰਾ ਠੋਕ ਦਿੱਤੀਆਂ ਕਿ ਜਾਂ ਜਿੰਨਾ ਕਰਕੇ ਇਹਨਾਂ ਨੂੰ ਵਿਚਾਰੇ ਨੂੰ ਘਰੇ ਬੈਠਣਾ ਪਿਆ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਇਹ ਜੀ ਉਸ ਸਮੇਂ ਉੱਥੇ ਆਪਣੇ ਕਮਬੈਨ ਨਾਲ ਕਣਕ ਕੱਟ ਰਿਹਾ ਸੀ ਉਦੋਂ ਜਦੋਂ ਇਹਨਾਂ ਨੂੰ ਜਾ ਕੇ ਪ੍ਰੇਸ਼ਾਨ ਕੀਤਾ ਕਿ ਤੇਰੀ ਆਵਾਜ਼ ਆ ਰਹੀ ਹੈ ਬੰਦ ਕਰ ਆਪਣੀ ਕਮਬੈਨ ਨੂੰ ਤੇ ਸਾਡਾ ਉੱਥੇ ਬੜੌਦੀ ਟੋਲ ਪਲਾਜ਼ਾ ਤੇ ਇਹ ਸੰਘਰਸ਼ ਚੱਲ ਰਿਹਾ ਸੀ ਕਿਸਾਨਾਂ ਦਾ ਲੋਕ ਹਿੱਤ ਮਿਸ਼ਨ ਬੀਕੇਜੂ ਪੰਜਾਬ ਵੱਲੋਂ ਸਾਡੇ ਵੀ ਬੰਦੇ ਉੱਥੇ ਪਹੁੰਚੇ ਦੇਖਦੇ ਹੀ ਦੇਖਦੇ ਕੁਝ ਵੀਰ ਉੱਥੇ ਪ੍ਰੈਸ ਦੇ ਪੱਤਰਕਾਰ ਵੀ ਮੌਜੂਦ ਸੀ ਖੁਦ ਅੰਦਰੋਂ ਪੂਰਾ ਇਕੱਠ ਲੈ ਕੇ ਉਹ ਬਾਹਰ ਆਇਆ ਕਿਸੇ ਦੇ ਹੱਥ ਵਿੱਚ ਕੀ ਕੁਝ ਸੀ ਉਹ ਪਤਾ ਨਹੀਂ ਕਿਸੇ ਕੋਲ ਰਾਡ ਸੀ ਕਿਸੇ ਕੋਲ ਇੱਟਾਂ ਪੱਥਰ ਸੀ ਉਸਨੇ ਉਹਨਾਂ ਪਹਿਲਾਂ ਤਾਂ ਆ ਕੇ ਪੱਤਰਕਾਰਾਂ ਤੋਂ ਕੈਮਰੇ ਅਤੇ ਮਾਈਕ ਖੋਏ ਜੋ ਅੱਜ ਤੱਕ ਵੀ ਵਾਪਸ ਨਹੀਂ ਹੋਏ ਤੇ ਉਸ ਸਮੇਂ ਇਹਨਾਂ ਨੇ ਇਸ ਕਿਸਾਨ ਤੇ ਇਸ ਤਰ੍ਹਾਂ ਜਾਨਲੇਵਾ ਹਮਲਾ ਕੀਤਾ ਉੱਥੇ ਇੱਕ ਪੋਰਸਨ ਇੰਸਪੈਕਟਰ ਸੀਗਾ ਮਾਜਰੀ ਤੋਂ ਮਜਬੂਤ ਜਦੋਂ ਉਹਦੇ ਉੱਤੇ ਉੱਪਰ ਡਿੱਗ ਕੇ ਉਸਨੇ ਇਹਨੂੰ ਬਚਾਇਆ ਨਹੀਂ ਇਸਨੂੰ ਜਾਨ ਤੋਂ ਮਾਰ ਦੇਣਾ ਸੀ ਇੱਕ ਹੋਰ ਤਲਵਿੰਦਰ ਸਿੰਘ ਉਸ ਨੂੰ ਚੁੱਕ ਕੇ ਉਹ ਅੰਦਰ ਲੈ ਗਏ ਕੁੱਟਮਾਰ ਕਰੀ ਜਿੰਨੇ ਵੀ ਪੰਜਾਬ ਨੰਬਰ ਦੇ ਬਾਨ ਸੀ ਭਾਵੇਂ ਉਹ ਮੋਟਰਸਾਈਕਲ ਸੀ ਉਹ ਤੋੜ ਕੇ ਅੰਦਰ ਲੈ ਗਏ ਤੇ ਜਿਹੜੀਆਂ ਗੱਡੀਆਂ ਸੀ ਉਹ ਵੀ ਬੁਰੀ ਤਰ੍ਹਾਂ ਤੋੜ ਦਿੱਤੀਆਂ ਉਸੇ ਟਾਈਮ ਡੀਐਸਪੀ ਬਰਾੜ ਸਾਹਿਬ ਆਏ ਉੱਥੇ ਤੇ ਉਹਨਾਂ ਨੇ ਆਕੇ ਜਰੂਰ ਐਕਸ਼ਨ ਲਿਆ ਤੇ ਉੱਥੇ ਲੋਕਾਂ ਦੇ ਗਵਾਨ ਅੰਦਰੋਂ ਛਡਾਏ ਜਿਹੜੇ ਇਹਨਾਂ ਨੇ ਕਿਡਨੈਪ ਕਰੇ ਸੀ ਉਹ ਬੰਦੇ ਅੰਦਰੋਂ ਛਡਾਏ 13 ਬੰਦਿਆਂ ਨੂੰ ਲਿਜਾ ਕੇ ਕਰਾਲੀ ਹਸਪਤਾਲ ਦਾਖਲ ਕਰਵਾਇਆ ਤੇ ਉਹਨਾਂ ਤੇ ਕੇਸ ਮੁਕੱਦਮੇ ਵੀ ਦਰਜ ਹੋਏ ਪਰ ਅਮਲ ਹੈ ਜਿਹੜਾ ਉਹ ਤੁਹਾਡੇ ਸਾਹਮਣੇ ਹੈ ਜ਼ਮੀਨ ਜਿਹੜੀ ਤੁਸੀਂ ਕਹ ਰਹੇ ਹੋ ਕਿ ਇਹ ਗੀਜ ਤੇ ਲਿੱਤੀ ਸੀ ਅਧੋ ਜ਼ਮੀਨ ਲਿੱਤੀ ਸੀ ਉਹ ਨਾ ਬਾਗ ਵਿੱਚ ਕਰਾਣਾ ਉਹਨਾਂ ਦੀ ਜਿਹੜੀ ਜਿਹੜੀ ਉਹ ਗੱਲਬਾਤ ਸੀਗੀ ਨਾ ਪਹਿਲਾਂ ਉਹਨਾਂ ਨੇ ਲੀਜ਼ ਤੇ ਗੱਲ ਕਰਕੇ ਦੋ ਪਰਿਵਾਰ ਸੀਗੇ ਦੋ ਦੋਵਾਂ ਦਾਾਂ ਦੀ ਸਾਂਝ ਨਹੀਂ ਹੈ ਨਾ ਉਸ ਤਰ੍ਹਾਂ ਕੇ ਦੀ ਉਹ ਜ਼ਮੀਨ ਜਿਹੜੀ ਲੀਜ਼ ਤੇ ਸਿਰਫ ਧਾਰਮਿਕ ਪ੍ਰੋਗਰਾਮ ਕਰਨ ਦੇ ਲਈ ਹੁੰਦੀ ਰਹੀ ਸੀ ਉਸ ਤੋਂ ਬਾਅਦ ਇੱਕ ਭਰਾ ਦੇ ਨਾਲ ਕੁਝ ਹਿੱਸਾ ਜਿਹੜਾ ਖਰੀਦਣ ਦੀ ਵੀ ਗੱਲਬਾਤ ਉਹਨਾਂ ਦੀ ਚੱਲ ਰਹੀ ਸੀ ਵੀ ਅਸੀਂ ਖਰੀਦ ਲਾਂਗੇ ਹੁਣ ਜਿਹੜੀ ਇਹ ਕੰਬੈਨ ਸੀ ਇਹ ਜਿਹੜੀ ਮਸ਼ੀਨ ਸੀਗੀ ਜਿਹਦੇ ਨਾਲ ਕੰਮ ਕੱਟੀ ਜਾ ਰਹੀ ਸੀ ਮਸ਼ੀਨ ਦੀ ਜਦੋਂ ਹਵਾ ਚੱਲੀ ਨਾ ਉਹਦੀ ਜਦੋਂ ਡਸਟ ਜਿਹੜੀ ਸੀ ਉਹ ਇਹਨਾਂ ਦੇ ਪ੍ਰੋਗਰਾਮ ਵੱਲ ਚੱਲਦੇ ਵੱਲ ਆਈ ਇਹਨਾਂ ਨੇ ਚਲਦੀ ਸਟੇਜ ਤੋਂ ਤੁਸੀਂ ਉਹ ਵੀਡੀਓ ਚੈੱਕ ਕਰ ਸਕਦੇ ਹੋ ਚਲਦੀ ਸਟੇਜ ਤੇ ਬਲਜਿੰਦਰ ਬੋਲ ਰਿਹਾ ਹੈ ਵੀ ਇਨਕੋ ਹਟਾਓ ਇਹ ਕੌਣ ਹੈ ਇਸਕੋ ਬੰਦ ਕਰਾ ਕੇ ਆ ਮਤਲਬ ਉਹ ਆਪਣੀ ਲੈਂਗੁਏਜ ਦੇ ਵਿੱਚ ਆਪਣੇ ਲਹਿਜੇ 'ਚ ਗੱਲ ਕਰ ਰਿਹਾ ਉਹ ਵੀਡੀਓ ਵੀ ਜਿਹੜੀ ਹੈ ਇਹਨਾਂ ਦੇ ਪ੍ਰੋਗਰਾਮ ਜਿਹੜਾ ਚੱਲ ਰਿਹਾ ਸੀ ਉਸ ਮਾਈ ਪ੍ਰੋਗਰਾਮ ਦੇ ਵਿੱਚ ਵੀ ਸੁਣ ਸਕਦੇ ਹੋ ਮੈਂ ਤੁਹਾਨੂੰ ਡੇਟ ਜਿਹੜੀ ਮੈਂਸ਼ਨ ਕਰ ਦਾਂਗਾ ਕਿਸ ਡੇਟ ਦੇ ਵਿੱਚ ਉਹ ਪ੍ਰੋਗਰਾਮ ਚੱਲ ਰਿਹਾ ਸੀ ਤੇ ਉਸ ਪ੍ਰੋਗਰਾਮ ਦੇ ਦੌਰਾਨ ਬੰਦੇ ਇਹ ਜਾਂਦੇ ਆਂ ਭੱਜ ਕੇ ਜਾ ਕੇ ਪਹਿਲਾਂ ਉਸ ਕਿਸਾਨ ਦੇ ਨਾਲ ਡਾਲੀ ক্লোਜ਼ ਕਰਦੇ ਆ ਉੱਥੇ ਹੀ ਮਾਰਕਟ ਕਰਨੀ ਸ਼ੁਰੂ ਕਰ ਦਿੰਦੇ ਆ ਉਸ ਤੋਂ ਬਾਅਦ ਜਦੋਂ ਬਾਕੀ ਦੇ ਬੰਦੇ ਉਹਦੀ سپورਟ ਦੇ ਵਿੱਚ ਪਿੰਡ ਦੇ ਬੰਦੇ ਹੋਰ ਇਲਾਕੇ ਦੇ ਬੰਦੇ ਉੱਥੇ ਪਹੁੰਚਦੇ ਆ ਉਹਨਾਂ ਨਾਲ ਵੀ ਭਾਰੀ ਮਾਰਕਟ ਕੀਤੀ ਜਾਂਦੀ ਹੈ ਤੇ ਜਿਵੇਂ ਉਹ ਦੁਆਬੀ ਜੀ ਵੀ ਦੱਸ ਰਹੇ ਸੀ ਕਿ ਇਹ ਕਿਸੇ ਇੱਕ ਧਰਮ ਦੀ ਲੜਾਈ ਨਹੀਂ ਹੈਗੀ ਨਾ ਕਿਸੇ ਧਰਮ ਦੇ ਖਿਲਾਫ ਲੜਾਈ ਆ ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਦੇ ਲਈ ਇਹ ਪਰਸੈਪਸ਼ਨ ਬਣਾ ਦਿੰਦੇ ਆ ਕਿ ਇੱਕ ਧਰਮ ਦੀ ਦੂਜੇ ਧਰਮ ਨਾਲੇ ਲੜਾਈ ਚੱਲ ਪਈ ਇਹ ਧਰਮਾਂ ਦੀ ਲੜਾਈ ਨਹੀਂ ਇਹ ਕੁਝ ਸ਼ਰਾਰਤੀਆਂ ਸਰ ਕੁਝ ਗਲਤ ਲੋਕ ਜਿਹੜੇ ਧਰਮ ਦੀ ਆੜ ਦੇ ਵਿੱਚ ਆਮ ਲੋਕਾਂ ਨੂੰ ਮੂਰਖ ਬਣਾ ਕੇ ਤੇ ਧਰਮ ਦੀ ਆੜ ਦੇ ਵਿੱਚ ਇਹ ਜਿਹੜੇ ਗੁਰਗਤੰਦੇ ਕਰਦੇ ਆ ਸਿਰਫ ਉਹਨਾਂ ਦੇ ਖਿਲਾਫ ਇਹ ਲੜਾਈ ਹੈ ਉਹਨਾਂ ਦੇ ਖਿਲਾਫ ਇਹ ਗੱਲਬਾਤ ਹੈ ਕਿ ਜਿਵੇਂ ਇੱਕ ਕਿਸਾਨ ਨਾਲ ਧੱਕਾ ਹੋਇਆ ਇਦਾਂ ਪਤਾ ਨਹੀਂ ਕਿੰਨੇ ਕੁ ਹੋਰ ਲੋਕਾਂ ਨਾਲ ਧੱਕਾ ਹੋਇਆ ਹੋਏਗਾ ਹਲੇ ਡੇ ਬਾਏ ਡੇ ਉਹ ਲੋਕ ਵੀ ਅੱਗੇ ਆਣਗੇ ਜਿਹੜੀਆਂ ਕੁੜੀਆਂ ਬੋਲੀਆਂ ਨੇ ਜਿਨ੍ਹਾਂ ਨੇ ਇਸ ਬਲਜਿੰਦਰ ਦੇ ਖਿਲਾਫ ਆਪਣੀ ਕਾਰਵਾਈ ਕਰਨ ਦੇ ਲਈ ਆਪਣਾ ਪੱਖ ਪੇਸ਼ ਕੀਤਾ ਹੈ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਸਾਹਮਣੇ ਆਣ ਜਿਨ੍ਹਾਂ ਦੇ ਨਾਲੇ ਦਾਦਾ ਕੁਝ ਹੋਇਆ ਹੋਵੇਗਾ ਕਿਉਂਕਿ ਕੁਝ ਲੋਕ ਆਪਣੀ ਇੱਜ਼ਤ ਆਦਰੂ ਦੇ ਮਾਰੇ ਡਰਦੇ ਸਾਹਮਣੇ ਨਹੀਂ ਆਉਂਦੇ ਬਹੁਤ ਘੱਟ ਲੋਕ ਹੁੰਦੇ ਜਿਹੜੇ ਆਪਣਾ ਬੱਖ ਰੱਖੀ ਜਾਂਦੇ 21 ਦੇ ਵਿੱਚ ਮਾਰਕਟ ਹੋਈ ਆ ਔਰ ਉਹ ਕੇਸ ਵੀ ਹਾਲੇ ਰਫਾ ਦਫਾਈ ਜਾਇਆ ਜੀ ਬਹੁਤ ਜ਼ਮੀਨ ਰੀਲਿਸ ਵਾਲਾ ਕੇਸ ਥੋੜੀ ਜਿਹੀ ਹੈ ਕਿੰਨੀ ਜ਼ਮੀਨ ਹੈ ਸਹੀ ਉਹ ਔਨ ਰੋਡ ਹੈ ਬਈ ਸਾਰੀ ਇਹਦੇ ਵਿੱਚ ਜਿਹੜਾ ਮੈਂ ਆਰਡਰ ਭੇਜਾਂਗਾ ਇਹਦੇ ਵਿੱਚ ਤੁਹਾਡੇ ਕੋਲ ਸਾਰਾ ਕੁਝ ਆ ਜਾਣਾ ਕੋਰਟ ਦਾ ਸਾਰਾ ਲਿਆ ਕੋਰਟ ਖਾਲੀ ਕਰਵਾਏਗਾ ਉਸ ਤੋਂ ਪ੍ਰਸ਼ਾਸਨ ਤੋਂ ਚਲੇਗੀ ਪ੍ਰਸ਼ਾਸਨ ਨੇ ਨਹੀਂ ਕਰਵਾਈ ਤਾਂ ਕੋਈ ਅਪਰ ਕੋਰਟ ਦੀ ਤੁਨੋਂ ਕੋਲੇ ਰਸਤਾ ਬਜਦਾ ਕੰਟੈਂਟ ਕੋਰਟ ਦਾ ਵੀ ਰਸਤਾ ਕੰਟੈਂਟ ਆਪ ਕੋਰਟ ਵੀ ਬਣਦਾ ਸਾਰਾ ਕੁਝ ਬਣਦਾ ਹੈਗਾ ਮੈਂ ਲੀਗਲ ਵੇ ਅਪਣਾਵਾਂਗੇ ਲੀਗਲ ਵੇ ਅਪਣਾਵਾਂਗੇ ਪਰ ਧਰਨਾ ਵੀ ਜਿਹੜਾ ਸਾਡਾ ਰਾਈਟ ਜਿਹੜਾ ਹੈਗਾ ਸੰਵਿਧਾਨਕ ਰਾਈਟ ਸਾਡਾ ਹੈਗਾ ਕੋਰਟ ਦੇ ਵਿੱਚ ਦੇਖੋ ਇਹ ਇਹ ਜਿਹੜਾ 2021 ਚ ਇਹਨਾਂ ਨੇ ਕਿਸਾਨ ਨੂੰ ਇਸ ਤਰੀਕੇ ਨਾਲ ਮਾਰਿਆ ਅੱਜ ਤੱਕ ਇਹਨਾਂ ਤੇ ਕੋਈ ਵੱਡੇ ਪਰਚੇ ਦਰਜ ਨਹੀਂ ਹੋਏ ਅੱਜ ਤੱਕ ਉਹ ਆਜ਼ਾਦ ਘੁੰਮ ਰਿਆ ਸੀਗਾ ਫਿਰ ਇਹ ਕੋਰਟ ਦਾ ਵੀ ਆਰਡਰ ਆ ਜਾਂਦਾ ਹੈ ਕੋਰਟ ਦਾ ਆਰਡਰ ਆਣ ਤੋਂ ਬਾਅਦ ਵੀ ਇਹ ਇੰਪਲੀਮੈਂਟ ਨਹੀਂ ਹੁੰਦਾ ਹੁਣ ਜੇ ਅਸੀਂ ਵੱਡੇ ਕੋਰਟ ਦੇ ਵਿੱਚ ਚਲੇ ਵੀ ਜਾਂਦੇ ਆ 2 ਸਾਲ 3 ਸਾਲ 4 ਸਾਲ ਹੋ ਸਕਦਾ 7 ਸਾਲ ਅਸੀਂ ਉੱਥੇ ਲੜਨ ਤੋਂ ਬਾਅਦ ਗੱਲ ਫੇਰ ਉੱਥੇ ਆਣੀ ਹੈ ਕਿ ਜ਼ਮੀਨ ਛਡਾਓ ਹੈਨਾ ਗੱਲ ਚਾਹੀਏ ਅਸੀਂ ਸੁਪਰੀਮ ਕੋਰਟ ਵੀ ਚਲੇ ਜਾਈਏ ਗੱਲ ਫਿਰ ਉੱਥੇ ਆਣੀ ਹੈ ਕਿ ਪੁਲਿਸ ਜ਼ਮੀਨਾਂ ਛੜਾਵੇ ਆਰਡਰ ਉੱਥੋਂ ਵੀ ਉਹੀ ਆਣਾ ਤੇ ਅਸੀਂ 10 ਸਾਲ ਜਾਂ 20 ਸਾਲ ਇਸ ਚੀਜ਼ ਨੂੰ ਲੜੀਏ ਤੇ ਉਹਦੇ ਬਜਾਏ ਪ੍ਰਸ਼ਾਸਨ ਆਪਣੀ ਜਿਹੜੀ ਬਣਦੀ ਡਿਊਟੀਆਂ ਉਹ ਕਿਉਂ ਨਹੀਂ ਕਰ ਰਿਹਾ ਇਹਦੀ ਨਾ ਬਕਾਇਦਾ ਉੱਥੇ ਮਿੰਤੀ ਹੋਈ ਹੈ ਤਹਿਸੀਲਦਾਰ ਸਾਹਿਬ ਕੋਲ ਜਾ ਕੇ ਤਹਿਸੀਲਦਾਰ ਸਾਹਿਬ ਨੇ ਆ ਆ ਕੇ ਆਪ ਕੋਲ ਖੜ ਕੇ ਪਟਵਾਰੀ ਕਾਨੂੰਗੋ ਨਾਲ ਹੋ ਕੇ ਮਿੰਤੀ ਹੋਈ ਹੈ ਔਰ ਦੱਸਿਆ ਵੀ ਆ ਜਗ੍ਹਾ ਜਿਹੜੀ ਤੁਹਾਡੀ ਐਨੀ ਛੱਡ ਦੋ ਲੇਕਿਨ ਉਸਤੇ باوجود ਵੀ ਉਹ ਜਗ੍ਹਾ ਉਵੇਂ ਦੀ ਉਵੇਂ ਉਹਨਾਂ ਦੇ ਕਬਜ਼ੇ ਚ ਹੈ ਉਹ ਮੁੜਕੇ ਨਹੀਂ ਛੱਡੀ ਨਾ ਕਿਸੇ ਨੇ ਪੁਰਸ ਪ੍ਰਸ਼ਾਸਨ ਨੇ ਨਾ ਕਿਸੇ ਮੈਹਕਮੇ ਨੇ ਮੁੜਕੇ ਉਹ ਖਾਲੀ ਕਰਾ ਕੇ ਦਿੱਤੀ ਨਹੀਂ ਜ਼ਮੀਨ ਇਹਦੇ ਵਿੱਚ ਕਿੰਨੀ ਜ਼ਮੀਨਾਂ ਟੋਟਲ ਜ਼ਮੀਨ ਉਹ ਮੇਰਾ ਪੋਣਾ ਕਿਲਾ ਅੱਧਾ ਪੋਣਾ ਕਿਲਾ ਇੱਕ ਕਿਲੇ ਦੇ ਨੇੜੇ ਤੇੜੇ ਦੀ ਜਗ੍ਹਾ ਟੋਟਲ ਅੱਜ ਤੁਸੀਂ ਦੇਖੋ ਘਟਨਾ ਘਟਨਾ ਜਿਹੜੀ ਹੈਗੀ 21 ਦੀ ਆ ਪਰ ਦੋਨੋਂ ਚੀਜ਼ਾਂ ਇੰਟਰਲਿੰਕਡ ਹੈਗੀਆਂ ਇਹਨੂੰ ਮਾਰਨਾ ਕੁੱਟਣਾ ਇਹਦੀ ਜ਼ਮੀਨ ਤੇ ਕਬਜ਼ਾ ਕਰਨਾ ਤੇ ਐਸੀ ਜ਼ਮੀਨ ਨੂੰ ਛਡਾਉਣ ਦਾ ਆਰਡਰ ਜਦੋਂ ਹੋਣਾ ਆਇਆ ਉਹਦੇ ਉੱਤੇ ਕੋਈ ਵੀ ਐਕਸ਼ਨ ਨਾ ਹੋਣਾ ਹਾਂਜੀ ਇਹ 11 ਚ ਆਰਡਰ ਆਇਆ ਹੋਇਆ ਬਾਰ-ਬਾਰ ਇਹਨਾਂ ਨੂੰ ਮਿਲ ਰਹੀਆਂ ਪ੍ਰਸ਼ਾਸਨ ਨੂੰ ਮਿਲ ਰਹੀਆਂ ਪ੍ਰਸ਼ਾਸਨ ਆ ਕੇ ਮਨਤੀ ਵੀ ਕਰ ਜਾਂਦਾ ਹੈ ਮਨਤੀ ਕਰਨ ਤੋਂ ਬਾਅਦ ਵੀ ਪ੍ਰਸ਼ਾਸਨ ਜਗ੍ਹਾ ਹੀ ਨਹੀਂ ਛਡਵਾ ਕੇ ਦੇ ਸਕਦਾ ਤਾਂ ਫੇਰ ਸਾਨੂੰ ਆ ਕੇ ਬੋਲਣਾ ਸਾਡਾ ਫਰਜ਼ ਬਣਦਾ ਇਹ ਨਹੀਂ ਹੈ ਕਿ ਮਸਲਾ 4 ਸਾਲ ਪੁਰਾਣਾ ਹੈ ਮਸਲਾ ਇੰਟਰਲਿੰਕਡ ਹੈਗਾ ਤੇ ਲਗਾਤਾਰ ਜੁੜਿਆ ਚੱਲਿਆ ਆ ਰਿਹਾ ਹੈ ਦੂਸਰਾ ਕਬਜ਼ਾ ਜਿਸ ਹੈ ਜੀ ਉਹ ਜ਼ਮੀਨਾਂ ਨੇ ਕਿ ਇੱਕੋ ਹੀ ਹੈ ਇੱਕੋ ਹੀ ਜ਼ਮੀਨਾਂ ਦੀ ਇੱਕੋ ਹੀ ਜ਼ਮੀਨ ਹੈ ਮੇਰੀ ਜ਼ਮੀਨ ਤੁਸੀਂ ਮੇਰੇ ਤੋਂ ਤੱਕੇ ਨਾਲ ਲੱਗਦੀ ਜ਼ਮੀਨ ਆ ਬਿਲਕੁਲ ਮੇਰੀ ਜ਼ਮੀਨ ਤੁਸੀਂ ਮੇਰੇ ਤੋਂ ਕਿਰਾਏ ਤੇ ਲੈ ਲਈ ਉਸ ਤੋਂ ਬਾਅਦ ਤੁਸੀਂ ਕਬਜ਼ਾਦਾਰੀ ਬਣ ਕੇ ਬਹਿ ਗਏ ਉਸ ਤੋਂ ਬਾਅਦ ਤੁਸੀਂ ਮੇਰਾ ਹੀ ਸਿਰ ਪਾੜ ਦਿੰਨੇ ਹੋ ਅੱਛਾ ਲੀਜ਼ ਕਿਤੇ ਟਾਈਮ ਦੀ ਸੀਗੀ ਉਸ ਤੋਂ ਬਾਅਦ ਕੋਰਟ ਦੇ ਆਰਡਰ ਆ ਜਾਂਦੇ ਨੇ ਕੋਰਟ ਦਾ ਆਰਡਰ ਆਉਣ ਤੋਂ ਬਾਅਦ ਵੀ ਲੀਜ਼ ਨੇ ਟਾਈਮ ਦੀ ਸੀਗੀ ਕਿ ਲੀਜ਼ ਮੇਰੇ ਕੋਲ 1 ਸਾਲ ਦਾ 1 ਸਾਲ ਦੀ ਲੀਜ਼ ਸੀਗੀ ਉਹ ਹੁੰਦਾ ਕੰਟਰੈਕਟ ਹੁੰਦਾ ਉਸ ਤੋਂ ਬਾਅਦ ਰੀਨਿਊ ਕਰਨਾ ਹੁੰਦਾ ਹੈ ਗਰੰਟਨੀ ਇਹ ਜਿਹੜਾ ਮੁੜ ਕੇ ਫਿਰ ਹੋਇਆ ਵੀ ਨਹੀਂ ਉਹ ਉਹਦੇ ਨੇ ਉਹਨੂੰ ਉਦਾਂ ਹੀ ਬਸ ਹੋ ਕਰ ਲਿਆ ਉਸ ਸਮੇਂ ਤੁਸੀਂ ਸੀਸੀਟੀਵੀ ਜਿਹੜੀ ਤੁਹਾਡੇ ਚੈਨਲਾਂ ਤੇ ਚੱਲ ਰਹੀ ਹੈ ਤੁਸੀਂ ਦੇਖਦੇ ਹੋ ਕਿਸਾਨ ਨੂੰ ਫੜ ਕੇ ਇੱਕ ਧਾਰਮਿਕ ਪ੍ਰੋਗਰਾਮ ਕਰਾਉਣ ਵਾਸਤੇ ਇਹ ਕਿਹੜੇ ਸਾਲ ਚ ਲਈ ਸੀ 21 2020 2021 ਦੇ ਦਰਮਿਆਨ 2021 ਦੇ ਦਰਮਿਆਨ ਮਾਰਕੁੱਟ ਕਰਦੇ ਹੋਈ ਆ ਮਾਰਕੁੱਟ ਦੇ ਵਿੱਚ 21 ਦੇ ਵਿੱਚ ਜਿਹੜੀ ਸੀਸੀਟੀਵੀ ਤੁਸੀਂ ਦੇਖ ਰਹੇ ਹੋ ਤੁਹਾਡੇ ਚੈਨਲਾਂ ਤੇ ਚੱਲ ਰਹੀ ਆ ਉਹਨੂੰ ਫੜ ਕੇ ਕਿਸਾਨ ਨੂੰ ਕਿਸਾਨ ਦੇ ਸਾਥੀ ਨੂੰ ਅੰਦਰ ਲਜਾਣਾ ਅੰਦਰ ਲਾ ਜਾ ਕੇ ਆਪਣੀ ਪਰਮਿਸਸ ਦੇ ਵਿੱਚ ਕੁੱਟਣਾ ਕਡਨਾ ਪਿੰਗੀਆਂ ਤਾਰਾ ਬਣਦੀਆਂ ਕਤਲ ਕਤਲ ਕਰਨ ਦੀਆਂ ਜਾਨੋ ਮਾਰਨ ਦੀਆਂ ਧਾਰਾ ਬਣਦੀਆਂ ਜਾਨੋ ਮਾਰਨ ਦੀਆਂ ਕੋਸ਼ਿਸ਼ ਦੀਆਂ ਧਾਰਾ ਬਣਦੀਆਂ ਦੰਗੇ ਕਰਨ ਦੀਆਂ ਧਾਰਾ ਬਣਦੀਆਂ ਅੱਧਾ ਪਿੰਡ ਕੁੱਟਿਆ ਉਹ ਕੋਈ ਵੀ ਧਾਰਾ ਐਸੀ ਕੋਈ ਧਾਰਾ ਉਹਨਾਂ ਦੇ ਉੱਤੇ ਲਾਈਓ ਨਹੀਂ ਗਈ ਜਿਹਦੇ ਵਿੱਚ ਆਮ ਲੋਕਾਂ ਨੂੰ ਇਨਸਾਫ ਮਿਲੇ ਮੇਰਾ ਇਹ ਸਾਰਾ ਚੀਜ਼ ਤੁਹਾਨੂੰ ਦੱਸਣ ਦਾ ਮਕਸਦ ਇਹ ਆ ਕਿ ਹਾਲੇ ਵੀ ਉਹ ਬੰਦਾ ਇੰਨਾ ਤਾਕਤਵਰ ਹੈਗਾ ਕਿ ਜੇਲ੍ਹ ਦੇ ਅੰਦਰ ਬੈਠਾ ਵੀ ਆਪਣਾ ਸਾਮਰਾਜ ਚਲਾ ਰਿਹਾ ਤੇ ਅੱਜ ਸਾਡੀ ਇੱਕ ਭੈਣ ਐਸਐਸਪੀ ਆਫਿਸ ਬੈਠੀ ਆ ਉਹਨਾਂ ਨੇ ਪ੍ਰੈਸ ਕਾਨਫਰੈਂਸ ਜਾਣਾ ਸੀ ਪਰ ਉਹ ਉੱਥੇ ਬੈਠੇ ਹਾਜ਼ਰੀ ਭਰ ਰਹੇ ਨੇ ਇਸ ਤਰੀਕੇ ਨਾਲ ਸਾਡੀ ਪੂਰੀ ਟੀਮ ਨੂੰ ਅਲੱਗ-ਅਲੱਗ ਪਰਚਾ ਚੁਲਝਾਇਆ ਜਾ ਰਿਹਾ ਹੈ ਮਤਲਬ ਉੱਥੋਂ ਹਲੇ ਵੀ ਫੋਨ ਤੇ ਚੁਲਝਾ ਰਿਹਾ ਕਿਵੇਂ ਚਲਾ ਰਹੇ ਦੇਖੋ ਇਹ ਤਾਂ ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਨਾ ਇਹ ਤਾਂ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਉਹ ਅੰਦਰ ਬੈਠਾ ਆਪਣਾ ਸਾਮਰਾਜ ਕਿਵੇਂ ਚਲਾ ਰਿਹਾ ਉਹ ਸਾਡੇ ਬੰਦਿਆਂ ਦੇ ਉੱਤੇ ਸਾਡੀ ਪੂਰੀ ਟੀਮ ਦੇ ਉੱਤੇ ਜਿਹੜੇ ਇਨਸਾਫ ਲਈ ਆ ਰਹੇ ਆ ਸਾਡੇ ਕੋਲ ਪ੍ਰੋਪਰ ਐਵਿਡੈਂਸ ਨੇ ਹਰ ਚੀਜ਼ ਦੇ ਅਸੀਂ ਹਰ ਚੀਜ਼ ਦੇ ਐਵਿਡੈਂਸ ਪੇਸ਼ ਕਰ ਰਹੇ ਹਾਂ ਉਸ ਤੋਂ ਬਾਅਦ ਵੀ ਜੇ ਸਾਨੂੰ ਫੇਕ ਪਰ ਹੁਣ 365 ਦਾ ਇੱਕ ਇੱਕ ਸਾਡੇ ਸਾਥੀ ਦੇ ਉੱਤੇ 365 ਦਾ ਆ ਬਣਾਇਆ ਜਾ ਰਿਹਾ ਜਿਉਂ ਤੇ 365 ਲੱਗੀ ਘਟੋ ਘਟ ਇੱਕ ਸਾਲ ਤਾਂ ਹੋ ਗਿਆ ਨਾ ਉਹਦੀ ਜ਼ਮਾਨਤ ਹੈਗੀ ਆ ਨਾ ਉਹਦੀ ਕੋਈ ਸੁਣਵਾਈ ਹੈਗੀ ਆ ਇਸ ਤਰੀਕੇ ਨਾਲ ਮੈਂਟੂ ਮੈਨ ਮਾਰਕਿੰਗ ਕਰਕੇ ਸਾਡੀ ਪੂਰੀ ਟੀਮ 10 ਤੋਂ 12 ਜਣੇ ਦੇ ਉੱਤੇ ਪਰਚੇ ਹੋ ਰਹੇ ਨੇ ਇਹ ਚੀਜ਼ ਬਹੁਤ ਖਤਰਨਾਕ ਹੈਗੀ ਆ ਅਸੀਂ ਪ੍ਰਸ਼ਾਸਨ ਨੂੰ ਦੇਖੋ ਪ੍ਰਸ਼ਾਸਨ ਦੇ ਕਾਬੂ ਪਹਿਲਾਂ ਤਾਂ ਹੀ ਆਇਆ ਨਹੀਂ ਅਸੀਂ ਆਏ ਆ ਮੂਰੇ ਅਸੀਂ ਬੋਲੇ ਆ ਅਸੀਂ ਇਹਦੀਆਂ ਹਰ ਚੀਜ਼ਾਂ ਰੱਖੀਆਂ ਮਾਯੂ ਕੋਰਟ ਨੇ ਇਸ ਚੀਜ਼ ਦਾ ਨੋਟਿਸ ਲਿਆ ਇਸ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਲੜ ਰਹੇ ਆਂ ਪਰ ਸਾਨੂੰ ਪ੍ਰੋਟੈਕਟ ਤਾਂ ਕੀ ਕਰਨਾ ਪ੍ਰਸ਼ਾਸਨ ਸਾਡੀਆਂ ਜਿਹੜੀ ਸਾਡੇ ਸਾਥੀਆਂ ਦੀ ਨੂੰ ਜਿਹੜੀਆਂ ਸਿਕਿਉਰिटीज ਮਿਲੀਆਂ ਪ੍ਰਸ਼ਾਸਨ ਉਹ ਵਿਡਰੋਅਲ ਕਰ ਰਿਹਾ ਸਾਡੇ ਨਾਲ ਦੇ ਜਿੰਨੇ ਸੰਗੀ ਸਾਥੀ ਨੇ ਉਹ ਸਾਰਿਆਂ ਦੀਆਂ ਸਿਕਿਉਰिटीज ਵਿਡਰੋਅਲ ਹੋ ਰਹੀਆਂ ਸਾਡੇ ਖਿਲਾਫ ਫੇਕ ਪਰਚੇ ਦਰਜ ਹੋ ਰਹੇ ਨੇ ਸਾਨੂੰ ਹਰ ਰੋਜ਼ ਬਿਠਾ ਕੇ ਕਦੀ ਐਸਐਸਪੀ ਆਫਿਸ ਕਦੀ ਡੀਸੀ ਆਫਿਸ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਸਾਡੀ ਪਿੱਠ ਤੇ ਖੜਿਆ ਹੈ ਜਾਂ ਪ੍ਰਸ਼ਾਸਨ ਉਸ ਬਲਾਤਕਾਰੀ ਉਸ ਕਰਿਮੀਨਲ ਦੀ ਪਿੱਠ ਤੇ ਖੜਿਆ ਇਹ ਬਹੁਤ ਵੱਡਾ ਸਵਾਲ ਹੈ ਪ੍ਰਸ਼ਾਸਨ ਸਾ ਸਾਡੀਆਂ ਸਾਰੀਆਂ ਸਿਕਿਉਰਟੀਆਂ ਵਿੱਡਰੋਲ ਕਰਕੇ ਸਾਨੂੰ ਨੰਗੇ ਧਰ ਦਾ ਖੜੇ ਕਰ ਰਿਹਾ ਏਡੇ ਵੱਡੇ ਵੱਡੇ ਕ੍ਰਾਈਮਨਲ ਦੇ ਸਾਹਮਣੇ ਜਿਹੜੇ ਇਸ ਤਰੀਕੇ ਦੀਆਂ ਹਰਕਤਾਂ ਕਰਨ ਤੋਂ ਬਾਅਦ ਵੀ ਕਿਸੇ ਪਰਚੇ ਚ ਦਰਜ ਨਹੀਂ ਨੇ ਪ੍ਰਸ਼ਾਸਨ ਕਰਨਾ ਕੀ ਚਾਹੁੰਦਾ ਪ੍ਰਸ਼ਾਸਨ ਸਾਨੂੰ ਮਰਵਾਉਣਾ ਚਾਹੁੰਦਾ ਏ ਕਰਨਾ ਕੀ ਚਾਹੁੰਦਾ ਇਹ ਬਹੁਤ ਵੱਡਾ ਸਵਾਲ ਆ ਜੀ ਕੀ ਨਾਮ ਹੈ ਜਿਹੜੇ ਇੰਜਰਡ ਹੋਏ ਨੇ ਇਹਨਾਂ ਦਾ ਨਾਮ ਹੈਗਾ ਲਖਵੀਰ ਲੱਖਾ ਲਖਵੀਰ ਲੱਖਾ ਲਖਵੀਰ ਸਿੰਘ ਲੱਖਾ ਤੇ ਜਿਹੜਾ ਸੀਸੀਟੀਵੀ ਦੇ ਵਿੱਚ ਜਿਹਨੂੰ ਕੁੱਟਿਆ ਗਿਆ ਲਾ ਜਾ ਕੇ ਅੰਦਰ ਉਹ ਇਹਨਾਂ ਦਾ ਹੀ ਸਾਥੀ ਸੀਗਾ ਗੁਲਵਿੰਦਰ ਉਹਦਾ ਨਾਮ ਹੈਗਾ ਗੁਲਵਿੰਦਰ ਸਿੰਘ ਕਰਤਾਰਪੁਰ ਇਹ ਕਿਹੜਾ ਹੈਗਾ ਇਹ ਇਹ ਬੂਧ ਗੜਦੀ ਹੈ ਜੀ ਬੂਧ ਗੜ ਪਿੰਡ ਦਾ ਹੀ ਹੈ ਜੀ ਸਾਰਾ ਬਣਾਇਆ ਹੋਇਆ ਸੀ 30 30 ਉੱਥੇ ਦੜਦੀ ਹੈ ਰੋਡ ਦੇ ਨਾਲ ਰੋਡ ਦੇ ਨਾਲ ਹੀ ਕੋਈ ਹੋਰ ਸਵਾਲ ਮੇਰੇ ਵੀਡੀਓ ਵਾਲੇ ਮਿੱਤਰਾਂ ਦਾ ਇਹ ਜਦੋਂ ਮਾਰਕਟ ਕੋਈ ਇਹਦੀ ਐਫ ਆਈ ਆਰ ਕੋਈ ਹੋਣੀ ਹੈ ਹਾਂ ਜੀ ਕੀ ਇੰਟਰਸੈਕਸ਼ਨਸ ਲੱਗੀਆਂ ਉਦੇ ਵਿੱਚ ਬਹੁਤ ਮਾਮੂਲੀ ਧਾਰਾ ਲਾਈਆਂ ਗਈਆਂ ਜਿਹੜੀਆਂ ਕਿ ਬਾਅਦ ਦੇ ਵਿੱਚ ਜਿਹੜੀ ਆ ਉਹਨਾਂ ਨੂੰ ਦਬਾ ਕੇ ਡਰਾ ਕੇ ਤੇ ਉਹ ਵੀ ਵਿਡਰੋਅਲ ਹੋ ਗਿਆ ਸਾਰਾ ਕੁਝ ਲਿਖਵਾ ਸਕਦੇ ਹਾਂ ਫਿਲਹਾਲ ਤਾਂ ਨਹੀਂ ਲਿਖਵਾ ਸਕਦਾ ਤੁਸੀਂ ਮੇਰਾ ਨੰਬਰ ਨੋਟ ਕਰੋ ਮੈਂ ਸਾਰੀ ਡਿਟੇਲ ਤੁਹਾਨੂੰ ਦਵਾਂਗਾ 6283833072 ਮੇਰਾ ਨੰਬਰ ਹੈ ਤੇ ਮੀਡੀਆ ਵਾਲੇ ਮਿੱਤਰਾਂ ਨੂੰ ਇੱਕ ਬੇਨਤੀ ਆ ਜੇ ਤੁਹਾਡੇ ਕੋਲ ਆਰਡਰ ਦੀ ਕਾਪੀ ਨਾ ਪਹੁੰਚੇ ਜਾਂ ਸੀਸੀਟੀਵੀ ਨਾ ਪਹੁੰਚੇ 6283833072 ਮੇਰਾ ਨੰਬਰ ਹੈ ਤੁਸੀਂ ਮੈਨੂੰ ਡਾਇਰੈਕਟਲੀ ਮੈਸੇਜ ਕਰ ਸਕਦੇ ਹੋ ਮੇਰੀ ਬ੍ਰਾਡਕਾਸਟ ਲਿਸਟ ਹੈਗੀ ਆ ਜੇ ਤੁਸੀਂ ਮੇਰਾ ਨੰਬਰ ਸੇਵ ਕਰਕੇ ਮੈਨੂੰ ਆਪਣਾ ਨਾਮ ਲਿਖਦੇ ਹੋ ਤਾਂ ਮੈਂ ਤੁਹਾਨੂੰ ਬ੍ਰਾਡਕਾਸਟ ਲਿਸਟ ਚ ਪਾ ਦਾਂਗਾ ਇਸ ਪਖੰਡਵਾਦ ਦੀ ਲੜਾਈ ਦੇ ਵਿੱਚ ਲਗਾਤਾਰ ਸਾਰੀਆਂ ਅਪਡੇਟਸ ਤੁਹਾਨੂੰ ਸਿੱਧੀਆਂ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣਗੀਆਂ 6283833072 ਮੇਰਾ ਨੰਬਰ ਹੈ ਜੀ ਸ਼ੂਨਾ ਭਗਤ ਸਿੰਘ ਦੋਆਬੀ ਧੰਨਵਾਦ ਜੀ